ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਛ ਦਿਨ ਪਹਿਲਾਂ ਹੋਇਆ ਸੀਗਾ ਜੀ ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੱਦੀ ਦੇ ਨਾਲ ਬੜੇ ਤੰਦ ਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ ਬਲਾਈਂਡ ਮਰਡਰ ਹੋਇਆ ਸੀਗਾ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸੀਗੇ ਜੀ ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ 11:30 12:00 ਵਜੇ 11:30 ਵਜੇ ਤੋਂ ਲੱਗੇ ਚਾਗੇ 28 29 ਦੇ ਦਰਬਾਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ ਤੇ ਪੁਲਿਸ ਦੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕ ਇਸ ਮੁਕਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕਦਮਾ ਜਿਹੜੇ ਮਰੇ ਸੀਗੇ ਮਰਨ ਵਾਲਿਆਂ ਦੀ ਵਾਈਫ ਸੀਗੀ ਜੀ ਉਹਨਾਂ ਦਾ ਨਾਮ ਹੈ ਰੁਪਿੰਦਰਪੁਰ ਉਹਨਾਂ ਵੱਲੋਂ ਹੀ ਇਹ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬੋਏਫ੍ਰੈਂਡ ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ ਉਹਨਾਂ ਨਾਲ ਮਿਲ ਕੇ ਤੇ ਦੋਨਾਂ ਜਿਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ ਇਹ ਪ੍ਰੇਮ ਸਬੰਧ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕਦਮੇ ਸਬੰਧੀ ਥਾੜਾ ਸਦਰ ਫਰੀਦਕੋਟ ਦੇ ਵਿੱਚ ਮੁਕਦਮਾ ਨੰਬਰ 274 ਅੰਡਰ ਸੈਕਸ਼ਨ 103 ਅਤੇ 62 ਬੀ ਐਨ ਐਸ ਦਰਜ ਕੀਤਾ ਗਿਆ ਹੈਗਾ ਦੋ ਦੋਸ਼ੀਏ ਦੇ ਵਿੱਚ ਅਰੈਸਟ ਕੀਤੇ ਗਏ ਹੈਗੇ ਫਿਰ ਪਿੱਛੇ ਕਹਾਣੀ ਕਿਸੇ ਸਾਰੇ ਕਰਨ ਇਹਦੇ ਵਿੱਚ ਇਦਾਂ ਸੀਗਾ ਜੀ ਇਹਨਾਂ ਦੀ ਜਿਹੜੀ ਸੀਗੀ ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ ਆਪਣੇ ਇਹਦੇ ਹਰਕਮਲਬ੍ਰੀਤ ਸਿੰਘ ਹੈਗਾ ਬੱਲੂਆਣੇ ਤੇ ਰਹਿਣ ਵਾਲਾ ਹੈਗਾ ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਉਸਨੇ ਆਪਣੇ ਹਸਬੰਡ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਵਾਲੇ ਇਸ ਤਰੀਕੇ ਨਾਲ ਮਾਰੇ ਗਏ ਉਹਨੂੰ ਇਹਨਾਂ ਨੇ that is otherwise a part of investigation ਬਟ ਕੁਝ ਉਹਨਾਂ ਨੇ ਜਿਹੜੇ ਸੀਗੇ ਜੀ ਗਲਾ ਘੋਟ ਕੇ ਮੌਕੇ ਦੇ ਉੱਤੇ ਸਕਫਲ ਹੋ ਗਈ ਸੀਗੀ ਉਹਦੇ ਹਸਬੰਡ ਨੂੰ ਪਤਾ ਲੱਗਿਆ ਸੀਗਾ ਬਈ ਕੋਈ ਐਸੇ ਲੜਕਾ ਆਇਆ ਹੋਇਆ ਹੈ ਮੌਕੇ ਦੇ ਵਿੱਚ ਤੇ ਉਹਨੇ ਫਿਰ ਸਕਫਲ ਹੋਈ ਤੇ ਇਸਕਫਲ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਕੀਤਾ ਸਰਦ ਇਸ ਇਸ ਘਟਨਾ ਨੂੰ ਡੱਕ ਕੇ ਦਾ ਨਹੀਂ ਰੋਕਦੇ ਨਹੀਂ ਕੋਸ਼ਿਸ਼ ਕੀਤੀ ਗਈ ਸਭ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹ ਹੀ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀਗਾ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ ਬਟ ਜਦੋਂ ਐਸਐਚਓ ਸਾਹਿਬ ਮੌਕੇ ਤੇ ਵੈਰੀਫਾਈ ਕਰ ਰਹੇ ਸੀਗੇ ਤੇ ਉਸੇ ਟਾਈਮ ਹੀ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਗਈ ਸੀ ਕਿਉਂਕਿ ਕਈ ਜਗ੍ਹਾ ਤੋਂ ਤੇ ਪੁੱਛ ਕੇ ਚ ਕਰਨੀ ਹੁੰਦੀ ਆ ਪੁੱਛ ਕੇ ਚ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ ਫਿਰ ਕਲੈਰਿਟੀਆਂ ਆ ਗਈਆਂ ਸੀਗੀਆਂ ਤੇ ਮਨਵੀਰ ਕੌਰ ਹੈਗੇ ਨੇ ਜਿਹੜੇ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ ਉਹਨਾਂ ਦੇ ਸਿਸਟਰ ਉਹਨਾਂ ਵੱਲੋਂ ਵੀ ਇਸ ਸੀਜ਼ ਦੇ ਫਿਰ ਦੱਸ ਕੇ ਐਫਆਈਆਰ ਦਰਜ ਕਰਵਾਈ ਗਈ ਸੋ ਫਰੀਦਕੋਟ ਪੁਲਿਸ ਨੇ ਇੱਕ ਬਲਾਈਂਡ ਮਰਡਰ ਨੂੰ ਟ੍ਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸੁੱਲ ਜਾਇਆ ਹੈ ਪਤਾ ਲੱਗਿਆ ਜਾ ਰਿਹਾ ਕਿ ਸੋਨਾ ਵੀ ਘਰੋਂ ਗਾਇਬ ਹੋਇਆ ਸੀ ਮੈਂ ਦੇਖੋ ਜੀ ਬਾਕੀ ਸਾਰੇ ਮੈਟਰਸ ਦੇ ਆਰ ਫਰਦਰ ਬੀਗ ਇਨਵੈਸਟੀਗੇਟਿਡ ਕਿਉਂਕਿ ਹਜੇ ਦੋ ਦੋਸ਼ੀ ਫੜੇ ਗਏ ਨੇ ਐਂਡ ਇਟ ਇਜ਼ ਮਤਲਬ ਇੰਪੋਰਟੈਂਟ ਕੇਸ ਬੜਾ ਸੈਂਸਿਟਿਵ ਨੇਚਰ ਦਾ ਕੇਸ ਹੈਗਾ ਤੇ ਇਹਦੀ ਬੜੀ ਗੰਭੀਰਤਾ ਦੇ ਨਾਲ ਇਹਦੀ ਤਫਤੀਸ਼ ਅੱਗੇ ਕੀਤੀ ਜਾ ਰਹੀ ਹੈ ਪਤਾ ਲੱਗਾ ਬਾਹਰੋਂ ਆਈ ਸੀ ਦੋਨੋਂ ਇਹ ਹਾਂਜੀ ਜਿਹੜਾ ਅਕਿਊਜ਼ ਸੀਗਾ ਜੀ ਹਰਕਮਲ ਪ੍ਰੀਤ ਸਿੰਘ ਉਹ ਤਾਂ 2018-19 ਦੇ ਵਿੱਚ ਕੈਨੇਡਾ ਤੋਂ ਆਇਆ ਸੀਗਾ ਤੇ ਜਿਹੜੀ ਲੇਡੀ ਅਕਿਊਜ਼ਡ ਹੈਗੇ ਰੁਪਿੰਦਰ ਕੌਰ ਇਹ ਜਨਵਰੀ 2025 ਦੇ ਵਿੱਚ ਕੈਨੇਡਾ ਤੋਂ ਬਾਹਰ ਆਏ ਸੀਗੇ ਨਹੀਂ ਉੱਥੇ ਇਕੱਠੇ ਨਹੀਂ ਹੋਏ ਇਹਨਾਂ ਦਾ ਆਨਲਾਈਨ ਪਲੈਟਫਾਰਮ ਦੇ ਉੱਤੇ ਇਹਨਾਂ ਦੀ ਆਪਸ ਦੇ ਵਿੱਚ ਇੱਕ ਜਨਰਲ ਫਰੈਂਡਸ਼ਿਪ ਹੋਈ ਸੀਗੀ ਪਰਵਾਹ ਦਾ ਦੋਸ਼ ਹੈ ਕਿ ਇਹਨਾਂ ਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੋ ਸਕਦੀ ਹੈ ਕੀ ਲੱਗਦਾ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਸਾਸ਼ਿਸ਼ ਤੇ ਦੇਖੋ ਜੀ ਇਟ ਇਜ਼ ਐਨ ਓਪਨ ਇਨਵੈਸਟੀਗੇਸ਼ਨ ਜਿਹੜਾ ਵੀ ਕੋਈ ਦੋਸ਼ੀ ਹੋਏਗਾ ਆਈ ਵਾਂਟ ਟੂ ਅਸ਼ੂਰ एवरीवन ਆ ਕਿਸ ਨੂੰ ਵੀ 1% ਢਿੱਲ ਨਹੀਂ ਦਿੱਤੀ ਜਾਏਗੀ ਫਰੀਦਕੋਟ ਪੁਲਿਸ ਇਸ चीज ਨੂੰ ਬਹੁਤ ਹੀ ਜ਼ਿਆਦਾ ਇੰਪਾਰਸ਼ਲ ਫੇਅਰ ਤਰੀਕੇ ਦੇ ਨਾਲ ਔਰ ਬੜੇ ਹੀ ਪ੍ਰੋਪਰ ਇਨਵੈਸਟੀਗੇਸ਼ਨ ਥਰੂ 올 ਦਾ ਅਸਪੈਕਟਸ ਕਰ ਰਹੀ ਹੈ ਜੋ ਵੀ ਅਕਿਊਜ਼ਡ ਇਸ ਸਿਚੁਏਸ਼ਨ ਦੇ ਵਿੱਚ ਹੈਗਾ ਹੀ ਵਿਲ ਬੀ ਅਰੈਸਟਡ ਐਂਡ ਹੀ ਵਿਲ ਬੀ ਨੋਮੀਨੇਟਡ ਦੋਨੋਂ ਜਣੇ ਹੁਣ ਪੁਲਿਸ ਦੇ ਮਾਮਲੇ ਕਿਨੀ ਜਨਰਲ ਅਰਮੰਡ ਦੋਨੋਂ ਜਣੇ ਹਜੇ ਰਿਮਾਂਡ ਦੇ ਉੱਤੇ ਹੈਗੀ ਹੈ ਜੀ ਤੇ ਇਹਨਾਂ ਤੋਂ ਹਜੇ ਡੂੰਘਾਈ ਦੇ ਨਾਲ ਲੱਗੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪੂਰੀ ਪੁਛਗਛ ਚੱਲ ਰਹੀ ਹੈ